ਤੇ ਸਦਾ ਹੀ ਸਭ ਦੀ ਸੰਭਾਲ ਕਰਦਾ, ਉਸ ਦਾ ਨਾਮ ਹੈ ਪਰਮੇਸ਼ਰ। ਉਹ ਨਿਰੰਕਾਰ ਪੂਰਨ ਪਰਮਾਤਮਾ ਨੇ ਸਾਰੇ ਸੰਸਾਰ ਦੀ ਰਚਨਾ ਕੀਤੀ ਹੈ, ਕਿਉਂਕਿ ਜੋ ਚੀਜ਼ ਦੁਨੀਆ ਵਿੱਚ ਨਜ਼ਰ ਆ ਰਹੀ ਹੈ, ਕਰਤੇ ਤੋਂ ਬਿਨਾਂ ਕੋਈ ਵੀ ਨਹੀਂ ਹੈ। ਹਰ ਇੱਕ ਚੀਜ਼ ਦਾ ਕਰਤਾ ਜ਼ਰੂਰ ਹੁੰਦਾ ਹੈ। ਜੈਸੇ ਘੜੇ ਦਾ ਕਰਤਾ ਘੁਮਿਆਰ ਹੈ, ਤੇ ਬਿਨਾਂ ਘੁਮਿਆਰ ਤੋਂ ਘੜਾ ਬਣ ਨਹੀਂ ਸਕਦਾ। ਲੋਹੇ ਦੇ ਕਰਤਾ ਜਿਹੜਾ ਹਥਿਆਰ ਜਿਹੜਾ ਬਣਾਉਣਾ ਹੈ, ਉਹ ਲੋਹੇ ਦੇ ਹਥਿਆਰ ਰੰਬਾ, ਦਾਤਰੀ, ਤਲਵਾਰ ਆਦਿਕ ਦਾ ਕਰਤਾ ਲੋਹਾਰ ਹੈ। ਪੇਟੀਆਂ, ਸੰਦੂਕਾਂ ਆਦਿਕਾਂ ਦਾ ਕਰਤਾ ਤਰਖਾਣ ਹੈ। ਰੇਲ ਦਾ ਇੰਜਨ ਤੇ ਹੋਰ ਅਨੇਕ ਪ੍ਰਕਾਰ ਦੇ ਇੰਜਨ ਕਿਸੇ ਦਿਮਾਗ ਦੀ ਕਾਢ ਹਨ ਤੇ ਆਪਣਾ ਕੰਮ ਚੰਗੀ ਤਰ੍ਹਾਂ ਕਰ ਰਹੇ ਹਨ। ਹੋਰ ਤਾਰ, ਹਵਾਈ ਜਹਾਜ਼, ਦੂਜੇ ਜਹਾਜ਼, ਨਹਿਰਾਂ ਆਦਿਕ ਹਰ ਇੱਕ ਚੀਜ਼ ਕਿਸੇ ਦਿਮਾਗ ਦੀ ਕਾਢ ਹੈ, ਤਾਂ ਉਸ ਦਿਮਾਗ ਦੇ ਚਲਾਏ ਹੋਏ ਕੀਤੇ ਅਨੁਸਾਰ ਕੰਮ ਕਰ ਰਹੇ ਹਨ, ਜੋ ਪਰਮਾਤਮਾ ਦਿਮਾਗ ਦਿੰਦਾ ਹੈ ਉਸੇ ਅਨੁਸਾਰ ਸਭ ਕੁਝ ਕਰ ਰਹੇ ਨੇ। ਜੈਸੇ ਹਰ ਇੱਕ ਚੀਜ਼ ਦਾ ਕਰਤਾ ਹੈ ਤੇ ਕਰਤੇ ਤੋਂ ਬਿਨਾਂ ਕੋਈ ਚੀਜ਼ ਨਜ਼ਰ ਨਹੀਂ ਆਉਂਦੀ, ਤੈਸੇ ਹੀ ਸਾਰੀ ਸ੍ਰਿਸ਼ਟੀ ਦਾ ਕਰਤਾ ਪਰਮੇਸ਼ਰ ਹੈ। ਉਹੀ ਪਰਮੇਸ਼ਰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਇਸ ਜਗਤ ਵਿੱਚ ਆਏ ਸਨ। ਉਸ ਕਰਤੇ ਨੇ ਆ ਕੇ ਵੇਖਿਆ, ਕਰਤਾ ਪੁਰਖ ਨੇ ਆ ਕੇ ਵੇਖਿਆ। ਸਭ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਉਪਦੇਸ਼ ਦੇ ਕਰਕੇ ਸਭਨਾਂ ਨੂੰ ਸੱਚੇ ਮਾਰਗ ਦੇ ਰਸਤੇ ਤੇ ਪਾਉਂਦੇ ਹਨ, ਕਿਉਂਕਿ ਉਹ ਕਰਤਾ ਤਾਂ ਹੈ ਤੇ ਨਾਲ ਪੁਰਖ ਵੀ ਹੈ। ਅਸੀਂ ਪੜ੍ਹਦੇ ਹਾਂ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਸ ਲਈ ਉਸ ਨੇ ਆਪਣੀ ਸ਼ਕਤੀ ਨਾਲ ਹੀ ਸਾਰੀ ਰਚਨਾ ਕੀਤੀ ਹੈ।
ਜੈਸੇ ਗੁਰੂ ਸਾਹਿਬ ਜੀ ਸਾਨੂੰ ਬਾਣੀ ਵਿੱਚ ਦੱਸਦੇ ਹਨ, ਕੀਤਾ ਪਸਾਉ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਕਿਉਂਕਿ ਉਸ ਵੱਡੀ ਤਾਕਤ ਵਾਲਾ ਤੇ ਉਸ ਨੇ ਇੱਕ ਵਾਕ ਨਾਲ ਹੀ, ਹੁਕਮ ਨਾਲ ਹੀ ਸ੍ਰਿਸ਼ਟੀ ਦੀ ਰਚਨਾ ਕਰ ਦਿੱਤੀ, ਇੱਕ ਵਾਕ ਨਾਲ। ਕੀਤਾ ਪਸਾਉ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਇੱਕ ਵਾਕ ਨਾਲ ਇੰਨਾ ਕੁਛ ਬਣਾ ਦਿੱਤਾ, ਇੱਕ ਬਚਨ ਨਾਲ। ਕਿਉਂਕਿ ਉਹ ਸਰਵੱਗ ਵਿਆਪਕ ਹੋਣੇ ਕਰਕੇ, ਸਭ ਦਾ ਪਾਲਣਾ ਸੰਘਾਰ ਕਰਨ ਕਰਕੇ, ਸਭ ਤੋਂ ਵੱਡੀ ਸ਼ਕਤੀ ਵਾਲਾ ਹੋਣ ਕਰਕੇ ਉਸਨੇ ਸਭ ਤੋਂ ਵੱਡੀ ਰਚਨਾ ਕੀਤੀ। ਜੀਵ ਅਲਪਗ ਹੈ। ਜੇ ਜੀਵ ਆਖੇ ਵੀ ਮੈਂ ਸਿਆਣਾ ਹਾਂ, ਨਹੀਂ, ਇਹ ਅਲਪਗ ਹੈ। ਇਸ ਕਰਕੇ ਇਸ ਦੀ ਸ਼ਕਤੀ ਵੀ ਥੋੜੀ ਹੈ। ਜੀਵ ਕੋਲ ਇੰਨੀ ਸ਼ਕਤੀ ਨਹੀਂ ਹੈ। ਸਾਰੀਆਂ ਸ਼ਕਤੀਆਂ ਹੀ ਉਸ ਪਰਮੇਸ਼ਰ ਵਾਹਿਗੁਰੂ ਦੀਆਂ ਨੇ, ਤੇ ਰਚਨਾ ਵੀ ਥੋੜੀ ਰਚ ਸਕਦਾ ਹੈ, ਕਿਉਂਕਿ ਇਹ ਜੀਵ ਜਿਹੜਾ ਅਲਪਗ ਹੈ, ਇਸ ਦੀ ਬਣਾਈ ਹੋਈ ਚੀਜ਼, ਬੰਦੇ ਦੀ ਬਣਾਈ ਹੋਈ ਚੀਜ਼ ਖਤਮ ਹੋ ਜਾਂਦੀ ਹੈ। ਕਿਸੇ ਨਾ ਕਿਸੇ ਦਿਨ ਬੰਦੇ ਦੀ ਬਣਾਈ ਹੋਈ ਚੀਜ਼ ਟਾਈਮ ਪੈ ਕੇ ਖਤਮ ਹੋ ਜਾਂਦੀ ਹੈ। ਪਰਮੇਸ਼ਰ ਦੀ ਬਣਾਈ ਹੋਈ ਚੀਜ਼ ਖਤਮ ਨਹੀਂ ਹੁੰਦੀ। ਹੁਣ ਪਰਮੇਸ਼ਰ ਨੇ ਜੋਤ ਬਣਾਈ ਹੈ, ਜੋਤ ਖਤਮ ਨਹੀਂ ਹੁੰਦੀ। ਸਰੀਰ ਬਣੇ ਨੇ, ਸਰੀਰ ਦੇਖੋ ਵੀ, ਪਰ ਸਰੀਰ ਖਤਮ ਹੋ ਗਿਆ, ਜਿਹੜੀ ਚੀਜ਼ ਪਰਮੇਸ਼ਰ ਦੀ ਆ ਉਹ ਖਤਮ ਨਹੀਂ ਹੈ, ਉਹ ਹੈ ਜੋਤ। ਜੋਤ ਖਤਮ ਨਹੀਂ ਹੁੰਦੀ। ਸਰੀਰ ਬੰਦੇ ਕਰਕੇ ਬਣੇ ਨੇ ਗੁਰੂ ਦੇ ਪਿਆਰੇ, ਸਰੀਰ ਖਤਮ ਹੋ ਗਿਆ। ਬੰਦੇ ਕਰਕੇ ਸਰੀਰ ਬਣੇ ਸੀ, ਉਹ ਖਤਮ ਹੋ ਗਿਆ। ਜੋ ਪਰਮੇਸ਼ਰ ਦੀ ਆਪ ਦੀ ਜਿਹੜੀ ਬਣਾਈ ਹੋਈ ਜੋਤ ਹੈ, ਆਪ ਦੀ ਹੈ, ਉਹ ਖਤਮ ਨਹੀਂ ਹੁੰਦੀ। ਉਹ ਇਸ ਕਰਕੇ ਉਹਨੂੰ ਕਿਹਾ ਜਾਂਦਾ ਜੁਗੋ ਜੁਗ ਅਟਲ। ਜੋਤ ਨੂੰ ਕਿਹਾ ਗਿਆ ਜੁਗੋ ਜੁਗ ਅਟਲ, ਉਹ ਅਟਲ ਹੈ।
ਬੰਦੇ ਦੀ ਬਣਾਈ ਹੋਈ ਥੋੜੀ ਇਹ ਰਚਨਾ ਵੀ ਥੋੜੀ ਰਚ ਸਕਦਾ ਹੈ। ਆਪਣੀ ਤਾਕਤ ਮੁਜਬ ਰਾਤ ਦਿਨੇ ਅਨੇਕ ਪ੍ਰਕਾਰ ਦੀ ਰਚਨਾ ਕਰਦਾ ਤੇ ਫਿਰਦਾ ਰਹਿੰਦਾ ਹੈ। ਸੋ ਪੂਰਨ ਸ਼ਕਤੀ ਵਾਲੇ ਈਸ਼ਵਰ ਨੇ ਕੁਦਰਤ ਦੁਆਰਾ ਸਭ ਨੂੰ ਰਚਿਆ ਹੈ। ਸੋ ਨਿਰੰਕਾਰ ਪਰਮਾਤਮਾ ਕੁਦਰਤ ਦੁਆਰਾ ਸਭ ਜਗ੍ਹਾ ਨਜ਼ਰ ਆ ਰਿਹਾ ਹੈ। ਜੈਸੇ ਗੁਰੂ ਸਾਹਿਬ ਜੀ ਸਾਨੂੰ ਦੱਸਦੇ ਹਨ, ਕੁਦਰਤ ਦਿਸੈ, ਕੁਦਰਤ ਸੁਣੀਐ, ਕੁਦਰਤ ਭਾਉ ਸੁਖ ਸਾਰ, ਕੁਦਰਤ ਪਾਤਾਲੀ ਆਕਾਸੀ, ਕੁਦਰਤ ਸਰਬ ਆਕਾਰ, ਕੁਦਰਤ ਵੇਦ ਪੁਰਾਨ ਕਤੇਬਾ, ਕੁਦਰਤ ਸਰਬ ਵਿਚਾਰ, ਕੁਦਰਤ ਖਾਣਾ ਪੀਣਾ ਪਹਿਨਨ, ਕੁਦਰਤ ਸਰਬ ਪਿਆਰ, ਕੁਦਰਤ ਜਾਤੀ ਜਿਨਸੀ ਰੰਗੀ, ਕੁਦਰਤ ਜੀ ਜਹਾਨ, ਕੁਦਰਤ ਨੇਕੀਆਂ, ਕੁਦਰਤ ਬਦੀਆਂ, ਕੁਦਰਤ ਮਾਨ ਅਭਿਮਾਨ, ਕੁਦਰਤ ਪੌਣ ਪਾਣੀ ਬੈਸੰਤਰ, ਕੁਦਰਤ ਧਰਤੀ ਖਾਕ। ਸਭ ਤੇਰੀ ਕੁਦਰਤ, ਤੂੰ ਕਾਦਰ ਕਰਤਾ, ਪਾਕੀ ਨਾਈ ਪਾਕ। ਨਾਨਕ ਹੁਕਮੈ ਅੰਦਰ ਵੇਖੈ, ਵਰਤੈ ਤਾ ਕੋ ਤਾ। ਬਹੁਤ ਵੱਡੀ ਗੱਲ ਹੈ ਜੇ ਸਮਝੀਏ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਵੱਡੀ ਗੱਲ ਕਹੀ ਹੈ। ਸੋ ਹਰ ਇੱਕ ਚੀਜ਼ ਦਾ ਕਰਤਾ ਹੋਣੇ ਕਰਕੇ ਹਰ ਇੱਕ ਚੀਜ਼ ਵਿੱਚ ਆਪ ਵਿਆਪਕ ਹੋ ਰਿਹਾ ਹੈ। ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਹਨ, ਸਭ ਤੇਰੀ ਕੁਦਰਤ, ਤੂੰ ਕਾਦਰ ਕਰਤਾ, ਪਾਕੀ ਨਾਈ ਪਾਕ। ਨਾਨਕ ਹੁਕਮੈ ਅੰਦਰ ਵੇਖੈ, ਸਭਨਾਂ ਦੇ ਵਿੱਚ ਬੈਠ ਕੇ ਵੇਖ ਰਿਹਾ ਹੈ, ਸਾਡੇ ਅੰਦਰ ਵੀ ਬਹਿ ਕੇ ਵੇਖ ਰਿਹਾ ਹੈ, ਜੋ ਰਚਿਆ ਉਹਨੂੰ ਆਪ ਵੇਖ ਵੀ ਰਿਹਾ ਹੈ। ਨਾਨਕ ਹੁਕਮੈ ਅੰਦਰ ਵੇਖੈ, ਵਰਤੈ ਤਾ ਕੋ ਤਾਕ। ਉਹ ਵਰਤ ਵੀ ਰਿਹਾ ਹੈ। ਜੇ ਬੰਦਾ ਕਹੇ ਵੀ ਮੈਂ ਸਿਆਣਾ ਹਾਂ, ਮੈਂ ਹੀ ਸਭ ਕੁਝ ਕੀਤਾ ਬਣਾਇਆ ਹੈ, ਤੇ ਇਹ ਉਸ ਦੀ ਸੋਚਣੀ ਪਾਗਲਾਂ ਵਾਲੀ ਹੈ, ਮੂਰਖਾਂ ਵਾਲੀ ਹੈ।
ਮੇਰੇ ਪਾਤਸ਼ਾਹ ਜੀ ਕੀ ਸਾਨੂੰ ਸਮਝਾਉਂਦੇ ਹਨ, ਜੈਸੇ ਗੁਰੂ ਸਾਹਿਬ ਜੀ ਸਾਨੂੰ ਦੱਸਦੇ ਹਨ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਜੈਸੇ ਕਿਸੇ ਚੀਜ਼ ਦਾ ਕਰਤਾ ਚੀਜ਼ ਵਿੱਚ ਵਿਆਪਕ ਹੁੰਦਾ ਹੈ ਤੇ ਤਿਸ ਦੀ ਤਾਕਤ ਹੀ ਉਸ ਵਿੱਚ ਕੰਮ ਕਰਦੀ ਹੈ। ਇਸੇ ਤਰ੍ਹਾਂ ਹਰ ਇੱਕ ਸਰੀਰ ਦੇ ਵਿੱਚ ਪਰਮੇਸ਼ਰ ਦੀ ਤਾਕਤ ਹੀ ਕੰਮ ਕਰ ਰਹੀ ਹੈ, ਕਿਸੇ ਹੋਰ ਬੰਦੇ ਦੀ ਕੰਮ ਜਾਂ ਤਾਕਤ ਨਹੀਂ ਕੰਮ ਕਰ ਰਹੀ। ਜੋ ਵੀ ਅਸੀਂ ਖਾ ਪੀ ਰਹੇ ਹਾਂ, ਇਹ ਗੁਰੂ ਦੇ ਪਿਆਰਿਓ, ਜੇ ਉਸ ਪਰਮੇਸ਼ਰ ਵੱਲੋਂ ਜੇ ਉਸ ਸਰੀਰ ਨੂੰ ਤਾਕਤ ਮਿਲਣੀ ਹੈ ਤਾਂ ਉਸ ਖੁਰਾਕ ਵਿੱਚ ਤਾਕਤ ਹੈ, ਨਹੀਂ ਜੋ ਮਰਜ਼ੀ ਖਾਈ ਚੱਲੇ, ਜੇ ਪਰਮੇਸ਼ਰ ਨੂੰ ਮਨਜ਼ੂਰ ਹੀ ਨਹੀਂ। ਆਪਾਂ ਕਹਿੰਦੇ ਬਹੁਤ ਕੁਛ ਖਵਾਉਂਦੇ ਹਾਂ, ਬਹੁਤ ਕੁਛ ਖਾਂਦਾ ਹੈ, ਪਰ ਇਸ ਦੇ ਵਿੱਚ ਤਾਕਤ ਹੀ ਨਹੀਂ ਹੈ। ਪਰਮੇਸ਼ਰ ਨੂੰ ਮਨਜ਼ੂਰ ਨਹੀਂ ਤੇ ਫਿਰ ਤਾਕਤ ਵੀ ਸਰੀਰ ਵਿੱਚ ਨਹੀਂ, ਜੋ ਮਰਜ਼ੀ ਖਾ ਲਓ। ਜੇ ਪਰਮੇਸ਼ਰ ਨੂੰ ਮਨਜ਼ੂਰ ਹੈ, ਜੋ ਵੀ ਖਾਧਾ ਉਹਦੇ ਵਿੱਚ ਤਾਕਤ ਮਿਲੇਗੀ, ਸਰੀਰ ਤੰਦਰੁਸਤ ਰਿਹਾ। ਇਸ ਕਰਕੇ ਗੁਰੂ ਦੇ ਪਿਆਰਿਓ, ਮਹਾਰਾਜ ਸਾਨੂੰ ਸਮਝਾਉਂਦੇ ਹਨ, ਪਰਮੇਸ਼ਰ ਦੀ ਤਾਕਤ ਹੀ ਕੰਮ ਕਰ ਰਹੀ ਹੈ ਤੇ ਉਸ ਦੀ ਤਾਕਤ ਨਾਲ ਹੀ ਅਸੀਂ ਤੁਰਦੇ ਫਿਰਦੇ ਹਾਂ, ਕਿਉਂਕਿ ਗੁਰੂ ਸਾਹਿਬ ਜੀ ਦਾ ਮੁਖਵਾਕ ਹੈ, ਕਾਠ ਕੀ ਪੁਤਰੀ ਕਹਾਂ ਕਰੈ ਬਪੁਰੀ, ਖਿਲਾਵਨ ਹਾਰੋ ਜਾਣੈ। ਜੈਸਾ ਭੇਖ ਕਰਾਵੈ ਬਾਜੀਗਰ, ਉਹ ਤੈਸੋ ਹੀ ਸਾਜ ਆਨੈ। ਭਾਵੇਂ ਕਰਤੇ ਦੀ ਰਚੀ ਹੋਈ ਕੁਦਰਤ ਕਿਸੇ ਸਮੇਂ ਨਾਸ ਹੋ ਜਾਵੇ, ਪਰ ਕਰਤਾ ਆਪ ਫਿਰ ਵੀ ਅਟਲ ਹੈ। ਚੋਜੀ ਹੈ ਤੇ ਚੋਜ ਕਰ ਵੇਖਦਾ ਹੈ। ਮੇਰੇ ਪਾਤਸ਼ਾਹ ਜੀ ਦਾ ਚੋਜੀ ਮੇਰੇ ਗੋਵਿੰਦਾ, ਚੋਜੀ ਮੇਰੇ ਪਿਆਰਿਆ, ਹਰ ਪ੍ਰਭ ਮੇਰਾ ਚੋਜੀ ਜੀਓ। ਜਦ ਚਾਹੁੰਦਾ ਹੈ ਬਾਜੀਗਰ ਵਾਂਗੋਂ ਰਚ ਰਚ ਲੈਂਦਾ ਹੈ, ਜਦ ਚਾਹੁੰਦਾ ਹੈ ਰਚਨਾ ਸਮੇਟ ਵੀ ਲੈਂਦਾ ਹੈ। ਉਸ ਦੀ ਮਰਜ਼ੀ ਹੈ, ਪੈਦਾ ਕਰਦਾ ਹੈ, ਨਹੀਂ ਮਨਜ਼ੂਰ ਖਤਮ ਕਰ ਦਿੰਦਾ ਹੈ। ਮਨਜ਼ੂਰ ਨਹੀਂ ਪਰਮਾਤਮਾ ਨੂੰ ਮਨਜ਼ੂਰ ਨਹੀਂ, ਖਤਮ ਕਰ ਦਿੱਤਾ। ਮਨਜ਼ੂਰ ਹੈ ਕਿੰਨੇ ਕਿੰਨੇ ਸਾਲ ਜਿਉਂ ਜਾਂਦੇ ਨੇ।
ਭਾਵ ਪਿਛਲੇ ਕਰਮਾਂ ਦੀ, ਪਿਛਲੇ ਜਨਮਾਂ ਦੀ ਕੋਈ ਕਮੀ ਹੈ, ਕੋਈ ਭਗਤੀ ਸ਼ਕਤੀ ਦੀ ਕਮੀ ਹੈ, ਸੇਵਾ ਸਿਮਰਨ ਦੀ ਕਮੀ ਹੈ, ਕੋਈ ਪਾਪ ਕਿਤੇ ਇਸ ਮਨੁੱਖ ਤੋਂ ਕਿਤੇ ਹੋ ਗਏ ਹੋਣ, ਉਹ ਸਮਝ ਨਹੀਂ ਪਈ, ਉਹ ਨਜ਼ਰ ਨਹੀਂ ਆਏ। ਜੇ ਸੀਸੇ ਨੂੰ ਮੁੱਧਾ ਮਾਰ ਦਈਏ ਨਹੀਂ ਦਿਸਦਾ ਕੁਛ, ਉਸੇ ਸੀਸੇ ਨੂੰ ਜੇ ਸਿੱਧਾ ਕਰ ਦਈਏ ਨਾ, ਸਿੱਧਾ ਪਾਸਾ ਕਰਕੇ ਵੇਖਣ ਲੱਗ ਜਾਈਏ ਤੇ ਸਭ ਕੁਝ ਦਿਸ ਪੈਂਦਾ ਹੈ। ਇਸੇ ਤਰ੍ਹਾਂ ਹੈ, ਆਪਣੇ ਕੀਤੇ ਕਰਮ ਸਾਨੂੰ ਦਿਸ ਨਹੀਂ ਰਹੇ, ਅਸੀਂ ਦੂਸਰਿਆਂ ਦਾ ਹੀ ਵੇਖਦੇ ਹਾਂ, ਆਪ ਦਾ ਅਸੀਂ ਵੇਖਿਆ ਹੀ ਕੋਈ ਨਹੀਂ। ਅਸੀਂ ਜਿਹਦਾ ਵੀ ਦੇਖਿਆ ਤੇ ਦੂਸਰਿਆਂ ਦਾ ਹੀ ਵੇਖਿਆ ਵੀ ਦੂਜੇ ਐਂ ਕਰਦੇ ਨੇ, ਦੂਜੇ ਉਹ ਕਰਦੇ ਨੇ, ਪਰ ਕਦੀ ਆਪਣੇ ਵੱਲ ਕਦੀ ਝਾਤੀ ਮਾਰੀ ਨਹੀਂ। ਮੇਰੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਬਾਜੀਗਰ ਡੰਕ ਵਜਾਈ ਸਭ ਖਲਕ ਤਮਾਸ਼ੇ ਆਈ। ਬਾਜੀਗਰ ਸਵਾਂਗ ਸਕੇਲਾ ਆਪਣੇ ਰੰਗ ਰਵੈ ਅਕੇਲਾ। ਵੇਦਾਂਤ ਵਾਲੇ ਉਸ ਨੂੰ ਸੱਚ ਦਾ ਆਨੰਦ, ਸੱਚ ਚਿਤ ਆਨੰਦ ਸਰੂਪ ਕਹਿੰਦੇ ਹਨ ਵੇਦਾਂਤ ਵਾਲੇ। ਸੋ ਉਸ ਤਰਲੋਕੀ ਦੇ ਮਾਲਕ ਦਾ ਨਾਮ ਪਰਮੇਸ਼ਰ ਅੰਤਰਜਾਮੀ ਹੈ। ਉਹ ਕਿੱਥੇ ਦਾ ਮਾਲਕ ਹੈ? ਤਰਲੋਕੀ ਦਾ ਮਾਲਕ ਹੈ, ਤਿੰਨਾਂ ਲੋਕਾਂ ਦਾ ਮਾਲਕ ਉਹ ਗੁਰੂ ਨਾਨਕ ਸਾਹਿਬ ਜੀ ਸਨ। ਇੱਕ ਲੋਕ ਦੇ ਮਾਲਕ ਨਹੀਂ, ਤਰਲੋਕੀ ਦੇ ਮਾਲਕ ਉਹ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਸਨ। ਪਰਮੇਸ਼ਰ ਕੌਣ ਸੀ? ਖੁਦ ਪਰਮੇਸ਼ਰ ਗੁਰੂ ਨਾਨਕ ਆਏ ਨੇ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਆਪ ਆਪਣੀ ਜੋਤ ਲੈ ਕੇ ਨਾਨਕ ਬਣ ਕੇ ਆਏ ਇਸ ਜਗਤ ਦੇ ਵਿੱਚ। ਸੋ ਉਸ ਤਰਲੋਕੀ ਦੇ ਮਾਲਕ ਦਾ ਨਾਮ ਪਰਮੇਸ਼ਰ ਹੈ ਤੇ ਕਈਆਂ ਨੇ ਅੰਤਰਜਾਮੀ ਵੀ ਕਿਹਾ। ਉਹ ਅੰਤਰਜਾਮੀ ਜਿਵੇਂ ਜਿਵੇਂ ਕਿਸੇ ਨੂੰ ਪਤਾ ਲੱਗਿਆ ਭਗਤੀ ਕਰਕੇ, ਕਿਸੇ ਨੇ ਪਰਮੇਸ਼ਰ ਕਿਹਾ, ਕਿਸੇ ਨੇ ਅੰਤਰਜਾਮੀ ਕਿਹਾ, ਕਿਸੇ ਨੇ ਪੁਰਖ ਵਿਧਾਤਾ ਕਿਹਾ। ਗੁਰੂ ਦੇ ਪਿਆਰੇ, ਇਸ ਲਈ ਪ੍ਰਿਥਮੀ ਪਾਲ ਸੁਆਮੀ ਨੂੰ ਸਦਾ ਹੀ ਹਾਜ਼ਰ ਨਾਜ਼ਰ ਜਾਣਨਾ ਚਾਹੀਦਾ ਹੈ। ਇਹ ਪ੍ਰਿਥਮੀ ਦਾ ਪਾਲਣਹਾਰ ਹੈ।
ਰਚਨਾ ਤੇਰੀ ਦੀ ਸਿਫਤ ਕੀ ਕਰ ਸਕਾਂ, ਦ੍ਰਿਸ਼ਟ ਆਵੇ ਨਾ ਦਿਗਾਂ ਦੇ ਮੂਲ ਅੱਗੇ। ਕਿਧਰੇ ਸਿੰਧ ਖਾਰਾ ਹੈ ਬੇਅੰਤ ਰਚਿਆ ਤੂੰ, ਕਿਧਰੇ ਉਸ ਦੀ ਤਾਰੀਫ ਦਰਿਆ ਵਗੇ। ਦੇਖੋ, ਇਹ ਦਰਿਆਵਾਂ ਐਵੇਂ ਨਹੀਂ ਵਗੀਆਂ, ਪਰਮੇਸ਼ਰ ਦੇ ਸਿਫਤੀ ਵਿੱਚ ਵਗੇ ਨੇ ਇਹ ਵੀ। ਕਿਤੇ ਸਿੰਧ ਪਰਬਤ ਹੈ, ਕਿਤੇ ਗੁਰੂ ਦੇ ਪਿਆਰੇ ਬੇਅੰਤ ਖਾਰੇ ਸਮੁੰਦਰ ਹਨ, ਕਿਤੇ ਮਿੱਠੇ ਸਮੁੰਦਰ ਚੱਲ ਰਹੇ ਨੇ। ਦਰਿਆਵਾਂ ਲੱਖ ਦਰਿਆਓ, ਲੱਖਾਂ ਹੀ ਦਰਿਆਵਾਂ ਨਾ, ਇੱਕ ਦਰਿਆ ਦੀ ਗੱਲ ਨਹੀਂ। ਕਿਤੇ ਦਰਿਆਵਾਂ ਦੇ ਵਿੱਚ ਦੇਖੋ ਮੈਲੇ ਪਾਣੀ ਚੱਲ ਰਹੇ ਨੇ, ਕਿਤੇ ਦਰਿਆਵਾਂ ਦੇ ਵਿੱਚ ਗੁਰੂ ਦੇ ਪਿਆਰੇ ਸਾਫ਼ ਪਾਣੀ, ਬਿਲਕੁਲ ਸਾਫ਼ ਪਾਣੀ। ਕਿਤੇ ਦਰਿਆਵਾਂ ਵਿੱਚ ਵੇਖੋ ਧੁੰਦਲਾ ਪਾਣੀ, ਮਿੱਟੀ ਵਾਂਗ ਪਾਣੀ। ਇਸ ਲਈ ਕਿਧਰੇ ਮਿੱਠਾ ਪਾਣੀ ਹੈ, ਕਿਤੇ ਖਾਰਾ ਪਾਣੀ ਹੈ। ਕਿਸੇ ਸਮੁੰਦਰ ਤੇ ਜਾਓ ਮਿੱਠਾ ਪਾਣੀ ਹੈ, ਕਿਸੇ ਸਮੁੰਦਰ ਦੇ ਵਿੱਚ ਜਾ ਕੇ ਪਾਣੀ ਪੀਓ ਤਾਂ ਉਹ ਖਾਰਾ ਪਾਣੀ ਹੈ। ਕਿਸੇ ਸਮੁੰਦਰ ਵਿੱਚ ਜਾਓ, ਪਾਣੀ ਦੇ ਵਿੱਚ ਬੇਸਵਾਦਾ ਬਕਬਕਾ ਸਵਾਦਾ ਹੈ। ਇਹ ਪਰਮੇਸ਼ਰ ਦੀ ਰਚਨਾ ਹੈ ਨਾ। ਇਸ ਲਈ ਕਿਧਰੇ ਸਿੰਧ ਖਾਰਾ ਹੈ ਬੇਅੰਤ ਰਚਿਆ ਤੂੰ, ਕਿਧਰੇ ਉਸ ਦੀ ਤਰਫ ਦਰਿਆ ਵਗੇ, ਕਿਧਰੇ ਸੂਰ ਸਸੀ ਚਲਦੇ ਨਜ਼ਰ ਆਵੇਂ, ਕਿਧਰੇ ਉੱਡਗਨ ਵਿੱਚ ਆਕਾਸ਼ ਲਗੇ, ਆਕਾਸ਼ਾਂ ਵਿੱਚ ਉੱਡਣ ਵਾਲੇ ਪਰੰਦੇ ਸਾਜ ਦਿੱਤੇ। ਕਿਧਰੇ ਕਿਧਰੇ ਉੱਡ ਉੱਡ ਕੇ ਚਲੇ ਜਾਂਦੇ ਨੇ, ਆਕਾਸ਼ਾਂ ਦੇ ਵਿੱਚ ਚਲੇ ਜਾਂਦੇ ਨੇ। ਕਿਧਰੇ ਰਚੇ ਹੈ ਖੰਡ ਤੇ ਦੀਪ ਸੋਹਣੇ, ਪਰਮੇਸ਼ਰ ਕੀ ਸਿਫਤ ਕਰਾਂ, ਇਹ ਤਾਂ ਦੁਨੀ ਸੁਹਾਵਣਾ ਬਾਗ ਲੱਗੇ। ਗੁਰੂ ਸ਼ਬਦ ਦੋ ਅੱਖਰਾਂ ਤੋਂ ਬਣਿਆ ਗੁਰੂ ਦੇ ਪਿਆਰਿਓ, ਪਰ ਬੜਾ ਹੀ ਪਿਆਰਾ ਲੱਗਦਾ ਹੈ। ਗੁਰੂ ਨਾਨਕ, ਪਰ ਗੁਰੂ ਦਾ ਸ਼ਬਦ ਗੁਰੂ ਉਸ ਨੂੰ ਕਿਹਾ ਜਾਂਦਾ ਹੈ ਗੁਰੂ। ਹੁਣ ਦੇਖੋ ਆਪਾਂ ਗੁਰੂ ਕਹਿੰਦੇ ਹਾਂ, ਗੁਰੂ ਜਿਸ ਤੋਂ ਸਿੱਖਿਆ ਲੈ ਕੇ ਸਿੱਖ ਬਣੀਏ ਉਹਨੂੰ ਕਿਹਾ ਜਾਂਦਾ ਗੁਰੂ।
ਕਿਉਂਕਿ ਗੁਰੂ ਤੋਂ ਬਿਨਾਂ ਜੀਵ ਦੀ ਕਲਿਆਣ ਨਹੀਂ ਹੁੰਦੀ। ਜਿੰਨੇ ਚਿਰ ਤੱਕ ਗੁਰੂ ਨਾਨਕ ਸਾਹਿਬ ਜੀ ਇਸ ਜਗਤ ਵਿੱਚ ਨਹੀਂ ਆਏ, ਕਿਸੇ ਦੀ ਕਲਿਆਣ ਹੀ ਨਹੀਂ ਹੋਈ। ਦੇਵੀ ਦੇਵਤਿਆਂ ਨੇ ਵੀ ਆਖਿਆ ਸਾਡੀ ਕਲਿਆਣ ਨਹੀਂ ਹੋਈ। ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕਰਕੇ ਦੇਵੀ ਦੇਵਤਿਆਂ ਨੇ ਵੀ ਕਲਿਆਣ ਕਰਵਾ ਲਈ। ਉਹ ਵੀ ਭਟਕਦੇ ਫਿਰਦੇ ਸਨ। ਭਾਵੇਂ ਦੇਵੀ ਦੇਵਤੇ ਬਣ ਕੇ ਆਏ, ਜਦ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਇਸ ਜਗਤ ਵਿੱਚ ਪ੍ਰਕਾਸ਼ ਹੁੰਦੇ ਨੇ, ਦੇਵੀ ਦੇਵਤੇ ਵੀ ਫੁੱਲ ਬਰਸਾਉਂਦੇ ਵੀ ਸਾਡੇ ਭਲੇ ਲਈ ਆ ਗਿਆ, ਖੁਦ ਪਰਮੇਸ਼ਰ ਆ ਗਿਆ, ਹੁਣ ਸਾਡੀ ਕਲਿਆਣ ਹੋਏਗੀ। ਲੋਕ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਨੇ, ਠੀਕ ਕਰੋ, ਪਰ ਦੇਵੀ ਦੇਵਤਿਆਂ ਨੇ ਗੁਰੂ ਨਾਨਕ ਦੀ ਪੂਜਾ ਕੀਤੀ। ਜਿੰਨੇ ਵੀ ਦੇਵੀ ਦੇਵਤੇ ਨੇ ਸਾਰਿਆਂ ਨੇ ਗੁਰੂ ਨਾਨਕ ਦੀ ਪੂਜਾ ਕੀਤੀ। ਜਿੰਨੇ ਵੀ ਦੇਵੀਆਂ ਨੇ ਗੁਰੂ ਨਾਨਕ ਦੀ ਪੂਜਾ ਕਰਦੀਆਂ ਨੇ। ਤੇ ਲੋਕ ਦੇਵੀਆਂ ਦੀ ਪੂਜਾ ਕਰਦੇ ਨੇ ਕਿਉਂਕਿ ਅਕਲ ਥੋੜੀ ਹੈ, ਅਕਲ ਤੋਂ ਬਿਨਾਂ ਭਾਂਡਾ ਖਾਲੀ ਹੈ। ਸੰਸਾਰ ਦੇ ਵਿੱਚ ਗੁਰੂ ਦੇ ਪਿਆਰੇ ਬੜੇ ਅਕਲਵਾਨ ਫਿਰਦੇ ਨੇ, ਫਿਰ ਵੀ ਭਾਂਡਾ ਖਾਲੀ ਹੈ। ਗੁਰੂ ਨਾਨਕ ਸਾਹਿਬ ਜੀ ਖਾਲੀ ਭਾਂਡੇ ਨੂੰ ਭਰਨ ਲਈ ਆਏ ਸਨ, ਪਰ ਕਿਸੇ ਦੀ ਸਮਝ ਪਈ, ਕਿਸੇ ਨੂੰ ਨਹੀਂ ਪਈ। ਇਸ ਲਈ ਜੈਸੇ ਗੁਰੂ ਸਾਹਿਬ ਜੀ ਗੁਰਬਾਣੀ ਵਿੱਚ ਸਾਨੂੰ ਦੱਸਦੇ ਨੇ, ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਸਮਝ ਨਾ ਆਵੇ। ਜਿੰਨਾ ਮਰਜ਼ੀ ਤੁਸੀਂ ਕਹੋ ਵੀ ਅਸੀਂ ਤਾਂ ਜੀ ਐਵੇਂ ਸਾਡਾ ਪਾਰ ਉਤਾਰਾ ਹੋ ਜਾਏਗਾ, ਨਹੀਂ। ਜਿੰਨਾ ਚਿਰ ਗੁਰੂ ਧਾਰਨ ਨਹੀਂ ਕਰਦੇ, ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਸਮਝ ਨਾ ਆਵੈ, ਗੁਰ ਬਿਨ ਸੁਰਤ ਨਾ ਸਿੱਧ, ਗੁਰ ਬਿਨ ਮੁਕਤ ਨਾ ਪਾਵੈ। ਗੁਰੂ ਤੋਂ ਬਿਨਾ ਮੁਕਤੀ ਨਹੀਂ ਹੈ। ਹੁਣ ਜਿੰਨਾ ਮਰਜ਼ੀ ਕੋਈ ਕਹੇ ਵੀ ਮੈਂ ਤਾਂ ਜੀ ਕਿਸੇ ਤੋਂ ਸਿੱਖਿਆ ਨਹੀਂ, ਮੈਂ ਸਭ ਕੁਝ ਜਾਣਦਾ, ਪਰ ਨਹੀਂ, ਫੇਰ ਵੀ ਫੇਲ ਹੈ, ਗੁਰੂ ਤੋਂ ਬਿਨਾ ਨਹੀਂ। ਹੁਣ ਕਈ ਕਹਿ ਦਿੰਦੇ ਨੇ ਅਸੀਂ ਜੀ ਆਪੇ ਪਾਠ ਕਰਨ ਲੱਗੇ, ਪਰ ਉਸ ਪਾਠ ਦੇ ਵਿੱਚ ਬੜਾ ਫਰਕ ਹੈ। ਕਿੱਥੇ ਗੁਰੂ ਨੇ ਦੱਸਣਾ, ਕਿੱਥੇ ਆਪ ਹੀ ਕਰਨਾ। ਜੇ ਹੁਣ ਟਰੱਕ ਡਰਾਈਵਰ ਕਹੇ ਵੀ ਮੈਂ ਤਾਂ ਜੀ ਆਪ ਹੀ ਸਿੱਖ ਗਿਆ, ਮੈਂ ਟਰੱਕ ਲੈ ਕੇ ਤੁਰ ਪਿਆ, ਤੇ ਜਿੱਥੇ ਜਿਵੇਂ ਜਿਵੇਂ ਗੁਰੂ ਨੇ ਦੱਸਿਆ, ਜਿਵੇਂ ਜਿਵੇਂ ਉਸਤਾਦ ਨੇ ਦੱਸਿਆ, ਉਸ ਮੁਤਾਬਕ ਚੱਲੇਗਾ ਤੇ ਪਾਸ ਹੈ। ਜੇ ਆਪਣੇ ਆਪ ਲੈ ਕੇ ਤੁਰ ਪਿਆ ਤੇ ਫਿਰ ਅੱਗੇ ਐਕਸੀਡੈਂਟ ਹੀ ਹੋਏਗਾ।
ਗੁਰੂ ਨੇ ਦੱਸਣਾ ਕਿੱਥੇ ਕਿਵੇਂ ਗੇਅਰ ਪਾਉਣੇ ਨੇ, ਕਿੱਥੇ ਕਿਵੇਂ ਚੜ੍ਹਾਈ ਵਿੱਚ ਕਿਵੇਂ ਚੜ੍ਹਨਾ ਹੈ, ਕਿੱਥੋਂ ਕਿਵੇਂ ਮੁੜਨਾ ਹੈ। ਹੁਣ ਵੱਧ ਤੋਂ ਵੱਧ ਐਕਸੀਡੈਂਟ ਪਤਾ ਕਿਉਂ ਹੁੰਦੇ ਨੇ? ਕਈਆਂ ਨੂੰ ਮੋੜ ਦਾ ਵੀ ਨਹੀਂ ਪਤਾ ਵੀ ਕਿੱਥੋਂ ਮੋੜੀਦਾ, ਮੋੜ ਦਾ ਹੀ ਨਹੀਂ ਪਤਾ। ਮੋੜ ਮੁੜਦੇ ਨੇ ਪਰ ਮੋੜ ਮੁੜਨ ਦਾ ਹੀ ਨਹੀਂ ਪਤਾ ਵੀ ਮੁੜਨਾ ਕਿਵੇਂ ਹੈ। ਫਿਰ ਠਾਹ ਜਾ ਕੇ ਵੱਜਦੇ ਨੇ, ਕਿਉਂਕਿ ਮੋੜਨ ਦਾ ਹੀ ਪਤਾ ਨਹੀਂ ਕਿੱਥੋਂ ਉੱਪਰੋਂ ਮੋੜਨਾ ਜਾਂ ਥੱਲਿਓਂ ਮੋੜਨਾ। ਮੋੜਨਾ ਉੱਪਰੋਂ ਹੁੰਦਾ, ਆਉਣ ਵਾਲੇ ਨੇ ਥੱਲਿਓਂ ਮੋੜਨਾ, ਜਾਣ ਵਾਲੇ ਨੇ ਉੱਪਰੋਂ ਮੋੜਨਾ। ਪਰ ਕੀ ਕਰਦੇ ਨੇ, ਆਉਣ ਵਾਲਾ ਵੀ ਉੱਪਰੋਂ ਮੋੜ ਪੈਂਦਾ ਤੇ ਜਾਣ ਵਾਲਾ ਵੀ ਉੱਪਰੋਂ, ਤੇ ਦੋਨੋਂ ਦੀ ਟੱਕਰ ਹੋ ਜਾਂਦੀ ਨੇ। ਕਿਉਂਕਿ ਗੁਰੂ ਤੋਂ ਬਿਨਾਂ ਫਿਰ ਅੱਗੇ ਮੁਕਤੀ ਨਹੀਂ ਹੈ। ਟਕਰਾਅ ਹੋ ਗਿਆ, ਖਤਮ ਹੋ ਗਿਆ। ਇਸ ਲਈ ਗੁਰ ਬਿਨ ਸੁਰਤ ਨ ਸਿੱਧ, ਗੁਰ ਬਿਨ ਮੁਕਤ ਨ ਪਾਵੈ। ਗੁਰ ਕਰ ਸੱਚ ਵਿਚਾਰ, ਗੁਰ ਕਰ ਰੇ ਮਨ ਮੇਰੇ। ਗੁਰ ਕਰ ਸ਼ਬਦ ਸੁਪੰਨ, ਅਗਨ ਕਟਹਿ ਸਭ ਤੇਰੇ। ਗੁਰ ਨੈਣ ਬੈਨ ਗੁਰ, ਗੁਰ ਕਰਹੁ ਗੁਰੂ ਸਤ ਕਬ ਨਲ ਕਹੇ। ਜਿਨ ਗੁਰ ਨਾ ਦੇਖਿਓ ਨੇਹੁ ਕੀਓ, ਤੇ ਸਕਸਤ ਸੰਸਾਰ ਮੈਂ। ਮਹਾਰਾਜ ਸਾਨੂੰ ਸਮਝਾਉਂਦੇ ਨੇ, ਸੋ ਗੁਰੂ ਤੋਂ ਬਿਨਾਂ ਜੀਵ ਦੇ ਹਿਰਦੇ ਦਾ ਅਗਿਆਨ ਰੂਪੀ ਹੰਧੇਰਾ ਦੂਰ ਨਹੀਂ ਹੋ ਸਕਦਾ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਜਗਤ ਵਿੱਚ ਇਸੇ ਕਰਕੇ ਆਏ। ਕਿਸੇ ਦਾ ਹਨੇਰਾ ਦੂਰ ਨਹੀਂ ਹੋਇਆ। ਕੋਈ ਜੋਗੀ ਬਣ ਗਏ, ਕੋਈ ਜਪੀ ਤਪੀ ਬਣ ਗਏ। ਗੁਰੂ ਦੇ ਪਿਆਰਿਓ, ਸਭ ਬੜੇ ਜਪ ਤਪ ਵਿੱਚ ਸਾਰੇ ਲੱਗੇ ਲੱਗੇ ਰਹੇ। ਸਾਰਿਆਂ ਨੇ ਬੜੀ ਤਪ ਕੀਤੀ ਹੈ। ਕੋਈ ਨੰਗੇ ਪੈਰ ਤੁਰਦਾ ਹੈ, ਕੋਈ ਅੰਨ ਨਹੀਂ ਖਾਂਦਾ, ਕੋਈ ਵਸਤਰ ਨਹੀਂ ਪਾਉਂਦੇ, ਕੋਈ ਬੋਲਦੇ ਨਹੀਂ ਹਨ। ਸਾਰਿਆਂ ਨੇ ਇਸ ਤਰ੍ਹਾਂ ਜਪ ਤਪ ਕਰਦੇ ਰਹੇ। ਪਰ ਸੋ ਗੁਰੂ ਤੋਂ ਬਿਨਾਂ ਜੀਵ ਦੇ ਹਿਰਦੇ ਦਾ ਗਿਆਨ ਰੂਪੀ ਹਨੇਰਾ ਦੂਰ ਨਹੀਂ ਹੋ ਸਕਦਾ। ਤੇ ਫਿਰ ਗਿਆਨ ਦਾ ਪ੍ਰਕਾਸ਼ ਹਿਰਦੇ ਵਿੱਚ ਕਿਸ ਤਰ੍ਹਾਂ ਹੋਵੇ? ਸੋ ਗੁਰੂ ਦੇ ਅਰਥ ਹੀ ਇਹੋ ਹਨ, ਗੋ ਨਾਮ ਹਨੇਰ ਦਾ ਹੈ, ਗੋ ਨਾਮ ਹਨੇਰ ਦਾ ਹੈ ਤੇ ਰੂਹ ਨਾਮ ਪ੍ਰਕਾਸ਼ ਦਾ ਹੈ।
ਸੋ ਜੋ ਸਿੱਖ ਦੇ ਹਿਰਦੇ ਵਿੱਚੋਂ ਅਗਿਆਨ ਰੂਪੀ ਹਨੇਰਾ ਦੂਰ ਕਰਕੇ ਗਿਆਨ ਰੂਪੀ ਦੀਵਾ ਜਗਾ ਕੇ ਸਤ ਵਸਤੂ ਦੀ ਪ੍ਰਾਪਤੀ ਕਰਾ ਦੇਵੇ, ਸੋ ਕਹੀਏ ਉਹ ਗੁਰੂ। ਗੋ ਨਾਮ ਪ੍ਰਿਥੀ ਦਾ ਹੈ, ਗੋ ਨਾਮ ਪ੍ਰਿਥਵੀ ਦਾ ਹੈ, ਰੂ ਨਾਮ ਪਾਲਣਾ ਕਰਨ ਵਾਲੇ ਦਾ ਹੈ। ਜੋ ਸਰਬ ਸ੍ਰਿਸ਼ਟੀ ਦਾ ਪਾਲਣਾ ਕਰਨੇ ਵਾਲਾ ਹੋਵੇ, ਸੋ ਕਹੀਏ ਗੁਰੂ, ਉਹਨੂੰ ਕਹਿੰਦੇ ਨੇ ਗੁਰੂ, ਸਭਨਾਂ ਦੀ ਪਾਲਣਾ ਕਰਨ ਵਾਲਾ ਹੋਵੇ। ਕਿਸੇ ਤਰ੍ਹਾਂ ਦਾ ਵੀ ਕੋਈ ਬੁਰਾ ਦੇਖ ਕਰਕੇ ਕਿ ਉਹਦੇ ਤੇ ਕੋਈ ਗੁਸਾਖੀ ਨਾ ਦਿਖਾਵੇ। ਗੁਰੂ ਕਿਸੇ ਤੇ, ਗੁਰੂ ਦਾ ਭਾਵ ਹੈ ਗੁਰੂ ਕਿਸੇ ਤੇ ਗੁਸਾਖੀ ਨਹੀਂ ਕਰਦਾ। ਇਸ ਲਈ ਹੈ ਜੋ ਇੰਦਰੀਆਂ ਦੇ ਸਹਿਤ ਸਰੀਰ ਦੀ ਪਾਲਣਾ ਕਰ ਰਿਹਾ ਹੋਵੇ, ਸੋ ਕਹੀਏ ਉਸ ਨੂੰ ਗੁਰੂ। ਸਾਰੇ ਇੰਦਰੀਆਂ ਦੀ ਪਾਲਣਾ ਵੀ ਉਹ ਕਰ ਰਿਹਾ ਹੈ। ਗੁਰੂ ਉਸ ਨੂੰ ਕਿਹਾ ਜਾਂਦਾ ਜੋ ਜਨਮ ਮਰਨ ਤੋਂ ਰਹਿਤ ਹੋਵੇ, ਉਹਨੂੰ ਗੁਰੂ ਕਿਹਾ ਜਾਂਦਾ। ਪਰ ਇੱਥੇ ਤਾਂ ਲੋਕ ਜਨਮ ਕੇ ਮਰਨ ਵਾਲੇ ਨੂੰ ਗੁਰੂ ਮੰਨੀ ਬੈਠੇ ਨੇ। ਗੁਰੂ ਦੇ ਪਿਆਰਿਓ, ਗੁਰੂ ਉਸ ਨੂੰ ਕਿਹਾ ਜਾਂਦਾ ਜੋ ਜਨਮ ਮਰਨ ਤੋਂ ਰਹਿਤ ਹੋਵੇ ਤੇ ਭੁੱਲਣ ਵਿੱਚ ਨਾ ਆ ਸਕੇ, ਉਹ ਭੁੱਲੇ ਨਾ ਕਿਸੇ ਨੂੰ ਵੀ। ਗੁਰੂ ਕਿਸੇ ਨੂੰ ਵੀ ਭੁੱਲਦਾ ਨਹੀਂ। ਜੈਸਾ ਕਿ ਗੁਰੂ ਦੀ ਬਾਣੀ ਵਿੱਚ ਦੱਸਦੇ ਹਨ, ਭੁੱਲਣ ਅੰਦਰ ਸਭ ਕੋ, ਸਾਰੇ ਭੁੱਲ ਜਾਂਦੇ ਨੇ। ਕੋਈ ਮਾੜੀ ਜਿਹੀ ਕੋਈ ਚੀਜ਼ ਮਿਲ ਜੇ ਨਾ, ਬੰਦਾ ਭੁੱਲ ਜਾਂਦਾ। ਇੱਥੇ ਛੱਡ ਮਾਂ ਪਿਓ ਨੂੰ, ਭੈਣ ਭਰਾ ਨੂੰ ਵੀ ਭੁੱਲ ਜਾਂਦਾ, ਚਾਚੇ ਤਾਇਆਂ ਨੂੰ, ਰਿਸ਼ਤੇਦਾਰਾਂ ਨੂੰ ਵੀ ਭੁੱਲ ਜਾਂਦਾ। ਮਾੜੀ ਜਿਹੀ ਕੋਈ ਚੀਜ਼ ਮਿਲ ਜੇ ਕਿਨਕਾ ਕਨ, ਫਿਰ ਸਾਰਿਆਂ ਨੂੰ ਵੀ ਭੁੱਲ ਜਾਂਦਾ ਹੈ। ਤੇ ਮਹਾਰਾਜ ਨੇ ਵੇਖਿਆ ਵੀ ਹੈ ਇਹਨੂੰ ਦੇ ਦੇ ਕੇ ਵੀ ਕੀ ਕਰਦਾ ਹੈ। ਤੇ ਫਿਰ ਪਰਮੇਸ਼ਰ ਨੂੰ ਵੀ, ਜਿਸ ਪਰਮੇਸ਼ਰ ਤੋਂ ਦਾਤਾਂ ਲਈਆਂ, ਉਹਨੂੰ ਵੀ ਭੁੱਲ ਜਾਂਦਾ ਹੈ, ਉਹਨੂੰ ਵੀ ਭੁੱਲ ਜਾਂਦਾ ਹੈ ਫਿਰ। ਇਸੇ ਕਰਕੇ ਭੁੱਲਣ ਅੰਦਰ ਸਭ ਕੋ ਅਭੁੱਲ ਗੁਰ ਕਰਤਾਰ। ਉਹ ਭੁੱਲਣ ਵਿੱਚ ਨਹੀਂ ਹੈ, ਉਹ ਭੁੱਲਦਾ ਨਹੀਂ। ਜੋ ਅਸੀਂ ਕੀਤਾ ਉਹਨੂੰ ਯਾਦ ਹੈ, ਅਸੀਂ ਭੁੱਲ ਗਏ ਪਰ ਉਹਨੂੰ ਯਾਦ ਹੈ, ਕਿਉਂਕਿ ਅਸੀਂ ਉਹਦੇ ਬੱਚੇ ਹਾਂ। ਮਾਂ ਬਾਪ ਨੂੰ ਸਾਡੀ ਕਰਤੂਤ ਦਾ ਪਤਾ ਹੈ, ਜੋ ਅਸੀਂ ਕਰਤੂਤ ਕਰਦੇ ਹਾਂ, ਮੇਰੇ ਮਾਂ-ਬਾਪ ਨੂੰ ਪਤਾ ਹੈ। ਅਸੀਂ ਕਿਹੋ ਜਿਹੇ ਹਾਂ, ਮੇਰੇ ਮਾਂ-ਬਾਪ ਨੂੰ ਪਤਾ, ਪਰ ਉਹ ਜ਼ਾਹਰ ਨਹੀਂ ਕਰਦੇ। ਮਾੜੇ ਆ ਜਾਂ ਚੰਗੇ ਆ, ਮਾਂ-ਬਾਪ ਨੂੰ ਪਤਾ, ਪਰ ਉਹ ਅੱਗੇ ਜ਼ਾਹਰ ਨਹੀਂ ਕਰਦੇ। ਗੁਰੂ ਵੀ ਇਹ ਇਸ ਤਰ੍ਹਾਂ ਦਾ ਹੈ। ਜੇ ਅਸੀਂ ਮਾੜੇ ਆ ਤਾਂ ਮਾਂ ਕਦੇ ਵੀ ਆਪਣੇ ਬੱਚੇ ਨੂੰ ਮਾੜਾ ਨਹੀਂ ਕਹਿੰਦੀ, ਚਾਹੇ ਉਹ ਕਿੰਨਾ ਹੀ ਮਾੜਾ ਹੋਵੇ। ਗੁਰੂ ਇਹ ਚੀਜ਼ ਹੈ। ਮਨੁੱਖ ਭਾਵੇਂ ਕਿੰਨਾ ਹੀ ਬੇਮੁਖ ਹੋ ਜਾਵੇ, ਮੂਰਖ ਹੋ ਜਾਵੇ, ਬੇਗੁਰਾ ਹੋ ਜਾਵੇ, ਪਰ ਪਰਮੇਸ਼ਰ ਫਿਰ ਵੀ ਕਹਿੰਦਾ ਨਹੀਂ, ਫਿਰ ਵੀ ਭਲਾ ਹੋਏਗਾ, ਕਿਤੇ ਨਾ ਕਿਤੇ ਸਰਨ ਆਵੇਗਾ, ਭਲਾ ਹੋ ਜਾਏਗਾ।